ਹਾਕਮ ਜੀ, ਅੱਜ ਜਿਹੜੀ ਨਦੀ ਨੂਦੀ ਜਦ ਆ ਜਾਂਦੀ ਹੈ, ਫਿਰ ਅੱਜ ਕੱਲ੍ਹ ਜਿਵੇਂ ਬਾਰਿਸ਼ ਬਹੁਤ ਹੋਈ, ਕਿੱਦਾਂ ਫਿਰ ਬਣੀ ਗੱਲ? ਮੁਸ਼ਕਲ ਤਾਂ ਹੁੰਦੀ ਹੋਣੀ ਇੱਥੇ, ਹੈਂ?
ਮੁਸ਼ਕਲ ਤਾਂ ਇਹੀ ਆ, ਰਸਤਾ ਟੁੱਟ ਗਿਆ।
ਰਸਤਾ ਟੁੱਟ ਗਿਆ। ਇਹ ਪੂਰੀ ਆ ਜਾਂਦੀ ਹੋਣੀ ਜੀ, ਹੈ ਨਾ ਨਦੀ ਇਹ? ਹੈ ਪਿਆਰਾ ਜੀ?
ਹਾਂਜੀ, ਹਾਂਜੀ, ਪੂਰੀ ਹਾਂਜੀ।
ਪੂਰੀ ਫੁੱਲ ਭਰ ਜਾਂਦੀ ਹੈ?
ਹਾਂਜੀ, ਹਾਂਜੀ।
ਇਹ ਫਿਰ ਕੱਟ ਜਾਂਦੀ ਹੋਣੀ, ਫਿਰ ਪਿੰਡ ਵਾਲੇ ਲੋਕ ਕਿੱਦਾਂ ਜਾਂਦੇ ਫਿਰ ਪਾਰ?
ਆ ਪਾਣੀ ਘਟੇ ਤੇ।
ਅੱਛਾ, ਪਾਣੀ ਘਟੇ ਤੇ ਜਾਂਦੇ ਆ। ਜਦ ਪੂਰੀ ਬਾਰਿਸ਼ ਹੁੰਦੀ ਹੈ, ਫਿਰ ਅੰਦਰ ਬੈਠੇ ਰਹਿੰਦੇ ਆ?
ਹੋਰ ਕਿਆ ਕਰਨਾ ਜੀ।
ਅੱਛਾ, ਉਹ ਦੇਖੀਂ ਬਈ, ਹਾਂ। ਲਓ ਜੀ, ਬੜਾ ਮੁਸ਼ਕਲ ਜਿਹਾ ਕੰਮ ਹੈ, ਹੈਂ? ਅੱਛਾ, ਆਹ ਮਾਜਰੀ ਸਾਰਾ ਹੈ ਨਾ ਪਿੰਡ। ਇੱਥੇ ਇੱਕ ਬੇਬੇ ਵੀ ਹੈ, ਕਹਿੰਦੇ ਸੁਖਜੀਤੋ ਕੋਈ, ਪਤਾ ਨਹੀਂ ਦੱਸਿਆ ਕਹਿੰਦੇ 90 ਸਾਲ ਦੀ ਹੈ। ਹੈ ਕੋਈ ਗੱਲ?
ਸੁਖਜੀਤੋ 90 ਸਾਲ ਦੀ।
ਹੈਂ?
ਗੁਜ਼ਰ ਗਈ ਜੀ ਇਹ ਤਾਂ।
ਅੱਛਾ।
ਇੱਕ ਹੈ ਬੁੜੀ ਮਾਈ ਸਾਡੀ।
ਅੱਛਾ, ਹੈ ਇੱਕ ਬੁੜੀ ਮਾਈ? ਕਿੱਧਰ ਹੈ?
ਉਹ ਪਰਾਂ ਦੀ ਗੱਲ।
ਪਰਲੇ ਪਾਸੇ। ਅੱਛਾ, ਇਹ ਪਿੰਡ ਦੇ ਵਿੱਚ ਮਸੀਤ ਵੀ ਹੈਗੀ ਕੋਈ?
ਹਾਂ, ਆ ਮਸੀਤ ਹੀ ਹੈ।
ਅੱਛਾ, ਮਾਜਰੀ ਚ ਇੱਥੇ?
ਹੋਰ।
ਕਹਿੰਦੇ ਕਕੌਟ ਚ ਮਸੀਤ ਸੀ।
ਕੌਟ ਵੀ ਹੈ ਤੀ, ਉਰਾ ਵੀ ਹੈ, ਇੱਕ ਗਾਹਾਂ ਵੀ ਮਸੀਤ ਸੀ, ਉਹ ਪਰੇ।
ਅੱਛਾ।
ਅੱਪਰ ਪਿੰਡ ਦਾ ਪਹਿਲੇ।
ਅੰਦਰ ਹੈ। ਖਾਸੇ ਘਰ ਹੈਗੇ ਅੰਦਰ। ਕਿੰਨੇ ਕੁ ਘਰ ਹੈ ਪਿਆਰਾ ਜੀ ਇੱਥੇ?
ਘਰ ਹੈਗੇ ਜੀ, 25 ਘਰ।
ਉਰਾ ਮੁਸਲਮਾਨਾਂ ਦੀ ਆਬਾਦੀ ਹੋਇਆ ਕਰਦੀ ਉੱਪਰ।
ਹੈਂ?
ਉੱਪਰ।
ਕਿਆ ਕਹਿੰਦੇ?
ਮੁਸਲਮਾਨਾਂ ਦੀ ਆਬਾਦੀ ਸੀ ਪਹਿਲੀ ਇਹ।
47 ਵੇਲੇ?
ਹਾਂ, 47 ਨੂੰ ਹੀ ਕਰੀ ਹੈ।
ਅੱਛਾ, ਬਜ਼ੁਰਗ ਦੱਸਦੇ ਹੋਣੇ ਹੈ।
ਸਾਨੂੰ ਪਤਾ।
ਕਿਹੜੀ ਮਸੀਤ ਇੱਥੇ?
ਆਹੀ।
ਉਹ ਉੱਥੇ ਸਾਹਮਣੇ ਹੈ?
ਆਹ ਗਿਰੀ ਹੋਈ।
ਖੜੀ ਹੋਈ ਹੈ ਵੈਸੇ ਤਾਂ, ਹੈ?
ਵੈਸੇ ਤਾਂ ਹੈ।
ਇਹ ਸਰ ਖੂਹੀ ਪੁਰਾਣੀ ਹੈ।
ਖੂਹੀ ਪੁਰਾਣੀ ਹੋਏ, ਇਹਨੂੰ ਵੀ 100 ਸਾਲ ਹੋ ਗਿਆ ਹੋਣਾ ਮੇਰੇ ਫਿਰ, 100 ਤੇ।
ਅੱਛਾ, ਖਾਸਾ ਪੁਰਾਣਾ ਖੂਹ ਹੈ।
ਬਹੁਤ ਪੁਰਾਣਾ।
47 ਹੱਲਿਆਂ ਵੇਲੇ ਦਾ ਹੋਣਾ। ਆਹ ਮਸੀਤ ਹੈ? ਅੱਛਾ, ਪੂਰੀ ਕਾਇਮ ਹੈ ਹਜੇ ਵੀ, ਹੈ?
ਬਸ ਗਿਰ ਗਈ।
ਅੱਛਾ, ਮੂਹਰੇ ਤੇ ਗਿਰ ਗਈ ਹੈ ਨਾ?
ਕੰਧਾਂ ਕੁੰਧਾਂ ਜਿਹੀਆਂ ਗਿਰ ਗਈ ਤੇ ਛੱਤ ਵੀ ਗਿਰ ਗਈ ਸਾਰੀ।
ਆਹ ਇੱਟ ਬੜੀ ਮੋਟੀ ਹੈ, ਪੁਰਾਣੀ ਜਿਹੀ ਲਾਈ ਹੋਈ ਹੈ ਨਾ?
ਇੱਟ ਨਹੀਂ, ਇਹ ਪੱਥਰ ਹੈ।
ਇਹ ਪੱਥਰ ਹੈ?
ਪੱਥਰ ਹੀ ਹੈ, ਉਹ ਟਾਂਕੀ ਮਾਰਨਾ ਪੱਥਰ ਹੈ।
ਹਾਂ, ਇਹ ਮੇਰੇ ਖਿਆਲ 200 ਸਾਲ ਪੁਰਾਣੀ ਹੋਣੀ ਘੱਟੋ ਘੱਟ ਮਸੀਤ ਇਹ।
ਹੋਊਗੀ ਜੀ।
ਖੂਹ ਹੈ ਨਾ? ਇਹ ਮਸੀਤ ਦੇ ਗੈਲੇ ਲੱਗਦਾ ਹੋਣਾ ਖੂਹ।
ਨਾਲੇ ਹੈ ਜੀ, ਬਣਾਇਆ ਵਾ, ਉਹਨਾਂ ਨੇ ਬਣਾਇਆ ਵਾ।
ਹਾਂ, ਉਹ ਪਹਿਲਾਂ ਪੁਰਾਣੇ ਟਾਈਮ 'ਚ ਨਾ, ਪੁਰਾਣੇ ਟਾਈਮ 'ਚ ਪਤਾ ਕਿਆ ਹੁੰਦਾ ਸੀਗਾ, ਮਸੀਤ ਦੇ ਗੈਲ ਨਾਲ ਹੀ, ਮੰਦਰਾਂ ਦੇ ਨਾਲ ਵੀ ਖੂਹ ਨਾਲ ਹੁੰਦੇ ਸੀਗੇ, ਮੱਠਾਂ ਦੇ ਨਾਲ, ਹੈ ਨਾ?
ਟਾਈਮਾਂ ਦੇ ਬਣੇ ਹੋਏ ਆ। ਹਾਂ ਜੀ, ਹਾਂ ਜੀ। ਅਸਲੀ ਪਿੰਡ ਤਾਂ ਉਹਨਾਂ ਦਾ ਉੱਥੇ।
ਅੱਛਾ।
ਜਦ 47 ਨੂੰ।
ਅੱਛਾ, ਉਹ ਪਿੰਡ ਸੀ ਅਸਲੀ, ਹੈ?
ਅਸਲੀ ਪਿੰਡ ਦਾ ਹੁਣ।
ਮਾਜਰੀ ਉੱਥੋਂ ਇੱਧਰ ਆਏ।
ਜੰਗਲ ਬਣ ਗਿਆ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਕੰਮ ਕਾਰ ਕਿੱਦਾਂ? ਡੰਗਰ ਵੱਛੇ ਦਾ ਹੀ ਕੰਮ ਹੈ, ਮਾਲ ਡੰਗਰ ਦਾ?
ਖੇਤੀਬਾੜੀ ਹੈ ਆਹੀ ਬਸ।
ਅੱਛਾ।
ਹੋਰ ਤਾਂ ਕੰਮ ਹੀ ਨਹੀਂ ਹੋਰ।
ਊਂਠ ਆਂਠ ਰੱਖੇ ਹੋਏ ਆ?
ਹਾਂ ਜੀ।
ਕਿੰਨੇ ਰੱਖੇ ਹੋਏ?
ਊਂਠ ਹੈ ਠੀਕ ਹੈ, ਜਿਹੜੇ ਵਿਹਲੇ ਆ, ਹੁਣ ਤਾਂ ਕੋਈ ਕੰਮ ਨਹੀਂ ਹੈ।
ਅੱਛਾ।
ਤਾਂ ਪਹਿਲਾਂ ਹੋਏ ਕਰਦਾ ਤਾ।
ਅੱਛਾ, ਊਂਠ ਹੁਣ ਵਿਹਲੇ ਆ?
ਹੁਣ ਤਾਂ ਵਿਹਲੇ ਆ, ਕੱਖ।
ਆਹ ਊਂਠ ਰੱਖਿਆ ਵਾ, ਹੈ?
ਹਾਂ ਜੀ।
ਕਮਾਲ ਹੈ।
ਵਿਹਲਿਆਂ ਨੂੰ ਕੱਖ ਪਾ ਰਹੇ।
ਕਿੰਨੇ ਕਿੰਨੇ ਗਏ ਇਹ?
ਤਿੰਨ ਚਾਰ ਕੁ ਊਂਠ ਹੈ ਜੀ।
ਤਿੰਨ ਚਾਰ, ਬਾਕੀ ਕਿੱਥੇ ਗਏ ਅੱਜ?
ਛੱਡੇ ਵੀ ਜੁਗਣੇ।
ਫਿਰ ਕਿੰਨੀ ਕੁ ਖੁਰਾਕ ਲੈਂਦਾ ਇਹ?
ਬਸ ਖੁਰਾਕ ਤਾਂ ਇਹ 40-45 ਕਿਲੋ ਕੱਖ ਆ।
ਅੱਛਾ, ਜੇ ਇਹਦੀ ਕੀਮਤ ਦੀ ਗੱਲ ਕਰੀਏ, ਕਿੰਨੀ ਕੁ ਦੀ ਹੋਊਗੀ?
ਕੀਮਤ ਤਾਂ ਹੁਣ ਅੰਤਰੀ ਅੰਤਰੀ ਹੈ ਜੀ ਇਹਨਾਂ ਦੀ।
ਹੈਂ?
ਅੰਤਰੀ ਅੰਤਰੀ ਕੀਮਤ ਹੈ।
ਕਿੰਨੀ ਕੁ?
ਇਹਨੇ 50-60 ਹਜ਼ਾਰ ਨੂੰ ਤਾਂ ਅਸੀਂ ਇਹ ਲਿਆ ਤਾ ਪਿਛਲੇ ਸਾਲ।
ਪਿਛਲੇ ਸਾਲ। ਕਿੰਨੀ ਉਮਰ ਕਿੰਨੀ ਹੋ ਗਈ ਇਹਦੀ?
ਇਹਦੀ ਉਮਰ ਹੈ 5 ਕੁ ਸਾਲ ਦੀ।
5 ਕੁ ਸਾਲ ਦੀ ਹੈ, ਅੱਛਾ।
6 ਸਾਲ।
ਕਿੰਨੇ ਕੁ ਸਾਲ ਰਹਿੰਦਾ ਊਂਠ?
ਊਂਟ ਰਹਿੰਦਾ ਜੀ ਅਸਲੀ ਦਾ 10-12 ਸਾਲ ਰਹਿੰਦਾ ਹੈ।
ਅਸਲੀ 10-12 ਸਾਲ।
ਕੱਢ ਦਿੰਦਾ 15-16।
ਅੱਛਾ।
ਲੱਦਾ ਲੁੱਦਾ ਨਾ ਫਿਰ ਤਾਂ ਕੱਢ ਦਿੰਦਾ ਟਾਈਮ।
ਅੱਛਾ।
ਨਹੀਂ ਇਹ ਲੱਦੀ ਲੁੱਦੀ ਫਿਰ ਘੱਟੇ ਮਾਰਦਾ। ਕਿਉਂਕਿ ਲਦਾਈ ਮਾਰ ਦਿੰਦੀ ਹੈ।
ਅੱਛਾ, ਫਿਰ ਖੁਰਾਕ ਖਰੂਕ ਕਿਆ ਇਹਦੀ ਫਿਰ?
ਖੁਰਾਕ ਤਾਂ ਇਹਨਾਂ ਦੀ ਆਹੀ ਹੈ। ਸੂਹ ਵਾਲਿਆਂ। ਸੂਹ ਵਾਲਿਆਂ ਬਸ।
ਅੱਛਾ, ਪਰ
ਮਸਰੀ ਦਾ, ਗੁਆਰੇ ਦਾ, ਛੋਲਿਆਂ ਦਾ।
ਅੱਛਾ।
ਇਹ ਚੀਜ਼ਾਂ ਖਾਂਦੇ ਆ। ਅੱਜ ਕੱਲ੍ਹ ਦਾ ਕੱਖ ਹੈ ਮਾੜਾ ਮੋਟਾ ਵੀ। ਇਹ ਤਾਂ ਮਰਦਾ ਡਰਦਾ ਤਾਂ ਬੰਨਿਆ ਮੈਂ।
ਹੈਂ?
ਡਰਦਾ ਇਹ।
ਡਰਦਾ ਇਹ?
ਡਰਦਾ, ਭੱਜ ਜਾਂਦਾ ਇਹ।
ਅੱਛਾ, ਉਹ ਕਹਿੰਦੇ ਮਾਰਦਾ ਪਿੱਛੇ ਤੇ।
ਨਾ, ਮਾਰਦਾ ਨਹੀਂ ਇਹ। ਇਹ ਹੁਣ ਹਟਿਆ ਡਰਨੇ ਤੇ, ਪਹਿਲਾਂ ਬਹੁਤ ਡਰਦਾ ਤਾ।
ਅੱਛਾ, ਜਾਓ ਜਰਾ ਤੁਹਾਡਾ ਸੀਨ ਜਿਹਾ ਲਈਏ ਜਾ ਕੇ।
ਭੱਜ ਜਾਂਦਾ ਤਾ ਬੰਦਾ ਦੇਖ ਕੇ।
ਆ ਦਿਖਾਓ ਜੀ, ਸੀਨ ਜਿਹਾ ਪੂਰਾ ਲੈਂਦੇ ਆ ਜੀ। ਕਿਆ ਨਾਂ ਕੀ ਦੱਸਿਆ ਇਹਨਾਂ ਦਾ?
ਹਾਕਮ ਸਿੰਘ ਜੀ।
ਹਾਕਮ ਸਿੰਘ।
ਖਾਲੀ ਓਏ।
ਹਾਂ, ਲੱਤ ਮਾਰਦਾ ਇਹ?
ਮਾਰਦਾ ਜੀ, ਮੱਖੀ ਮੁੱਖੀ ਲੱਗੀ ਹੋਈ ਡਾਂਸ।
ਅੱਛਾ।
ਆ ਜਾ।
ਆ ਜਾਇਆ ਨਾਲ।
ਆ ਜਾ ਤੂੰ।
ਆ ਲੈ ਜਾਓ ਪਿਆਰਾ ਜੀ ਨੂੰ, ਨਾਲ ਲੈ ਜਾਓ। ਆ ਕਹਿੰਦੇ ਲੱਤ ਲੁੱਤ ਵੀ ਮਾਰ ਦਿੰਦਾ ਜੀ, ਧਿਆਨ ਰੱਖਿਓ ਜੀ। ਹਾਂ, ਆ ਲਓ ਜੀ, ਊਂਠ ਹੈ, ਬੜਾ ਜ਼ਬਰਦਸਤ ਕੰਮ ਹੈ। ਕਹਿੰਦੇ ਮਾਜਰੀ 'ਚ ਖਾਸੇ ਥੇ ਪਹਿਲਾਂ, ਹੈ ਜੀ? ਪਹਿਲਾਂ ਤਾਂ ਖਾਸੇ ਘਰ ਤੇ ਊਂਠਾਂ ਵਾਲਿਆਂ ਦੇ।
ਸਾਰਿਆਂ ਦੇ ਹੀ ਤੇ ਸਾਡੇ।
ਸਭ ਤੇ ਹੀ ਤੇ, ਹੈ ਨਾ? ਹੁਣ ਕਿੰਨੇ ਕੁ ਰਹਿ ਗਏ ਆਪਣੇ ਪਿੰਡ 'ਚ?
ਹੁਣ ਤਾਂ ਜੀ ਦੋ
ਚਾਰ ਪੰਜ ਕੁ ਰਹਿ ਗਏ।
ਦੋ ਚਾਰ ਰਹਿ ਗਏ, ਅੱਛਾ। ਲਓ ਜੀ, ਕਮਾਲ ਹੈ। ਅੱਛਾ, ਇਹਦਾ ਪਾਣੀ ਪੂਣੀ ਦਾ ਕਿਆ ਕਹਿੰਦੇ? ਕਹਿੰਦੇ 40 ਦਿਨ ਊਂਠ ਪਾਣੀ ਤੋਂ ਬਿਨਾਂ ਰਹਿ ਜਾਂਦਾ, ਸੱਚੀ ਗੱਲ ਹੈ ਇਹ?
ਨਾ ਜੀ ਨਾ।
ਐਵੇਂ ਕਿਤਾਬਾਂ 'ਚ ਪੜ੍ਹੀ ਜਾਂਦੇ ਹੈ।
ਕਿਤਾਬਾਂ 'ਚ ਨਹੀਂ। ਪਾਣੀ ਸਿਆਲੇ 'ਚ ਦੂਏ ਤੀਏ ਦਿਨ ਪੀਂਦਾ ਇਹ।
ਅੱਛਾ, ਦੂਏ ਤੀਏ ਦਿਨ ਪੀਂਦਾ।
ਰੋਹੀ 'ਚ ਡੇਲੀ ਪੀਂਦਾ।
ਹੈ ਜੀ?
ਰੋਹੀ 'ਚ ਡੇਲੀ ਪੀਂਦਾ।
ਅੱਛਾ, ਰੋਹੀ 'ਚ ਡੇਲੀ ਪੀਂਦਾ।
ਸਿਆਲੇ 'ਚ ਦੂਏ ਤੀਏ ਦਿਨ ਪੀਂਦਾ।
ਅੱਛਾ, ਲਿਆਉਂਦੇ ਕਿੱਥੋਂ ਇਹਨਾਂ ਨੂੰ?
ਬਹੀਆਂ ਪਿੰਡਾਂ ਵਿੱਚ।
ਪਿੰਡਾਂ 'ਚ। ਅੱਛਾ, ਆਪਣੇ ਇਹਨਾਂ ਪਿੰਡਾਂ 'ਚ ਮਿਲ ਜਾਂਦੇ?
ਪਿੰਡਾਂ 'ਚ ਮਿਲ।
ਕਾਕੋਟ ਮਾਜਰੀ 'ਚ ਆਲੇ ਦੁਆਲੇ।
ਹਰਿਆਣੇ 'ਚ, ਰਾਜਸਥਾਨ ਤੇ ਜ਼ਿਆਦਾ ਆਉਂਦੇ ਆ।
ਅੱਛਾ, ਅੱਛਾ, ਅੱਛਾ।
ਇਹਨਾਂ ਏਰੀਏ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਉਹ ਪੁਰਾਣਾ ਪਿੰਡ ਹੈ, ਸਾਨੂੰ ਦੱਸਿਆ, ਕਹਿੰਦੇ ਆਹ ਨਦੀ ਜਿਹੜੀ ਇਹ ਤੇ ਲੰਘਣਾ ਬਹੁਤ ਮੁਸ਼ਕਲ ਲੱਗਦਾ। ਉਹ ਬੇਬੇ ਨਾਲ ਗੱਲ ਕੀਤੀ, ਕਹਿੰਦੇ ਸਾਡਾ ਵੀਡੀਓ ਬਣਾ ਦਿਓ, ਸਾਨੂੰ ਬਹੁਤ ਘੱਟ, ਪਾਣੀ 'ਚ ਬਹੁਤ ਚੱਕਰ ਪੈਂਦਾ ਕਹਿੰਦੇ।
ਪਾਣੀ ਬਹੁਤ ਆਉਂਦਾ।
ਹਾਂ।
ਪਾਣੀ ਬਹੁਤ, ਇਹ ਐਤਕੀ ਟੁੱਟਿਆ ਪੁਲ, ਪਿਛਲੇ ਸਾਲ ਟੁੱਟ ਗਿਆ ਤਾ ਇਹ।
ਅੱਛਾ।
ਪਿਛਲੀ ਨਦੀ 'ਚ। ਗੂੜਾ ਫਸ ਗਿਆ ਤੇ ਪੁਲੀ ਤਾਂ ਲਾਈ ਵੀ ਤੀ।
ਅੱਛਾ।
ਛੋਟੀ ਜਿਹੀ ਲੱਗੀ ਸੀ।
ਛੋਟੀ ਸੀਗੀ।
ਉਹ ਪਿੱਛੇ ਤੇ ਪਾਣੀ ਆਇਆ, ਗੂੜਾ ਲੱਕੜੀਆਂ ਹੜ ਹੁੜ ਕੇ ਆਈਆਂ ਵਿੱਚੇ। ਉਹ ਇੱਕ ਲੱਖ ਜਾਮ ਲੱਗ ਗਿਆ, ਤੋੜਤਾ ਪਾਣੀ ਨੇ, ਪਾਣੀ ਛੱਡਦਾ ਪਾਣੀ।
ਬਿਜਲੀ ਬੁਜਲੀ ਸਹੀ ਆਉਂਦੀ ਹੈ ਇੱਥੇ?
ਹਾਂ ਜੀ।
ਆਪਣੇ ਆਪਣੇ।
ਅੱਛਾ, ਬਿਜਲੀ ਸਹੀ ਆਉਂਦੀ ਆ।
ਬਿਜਲੀ ਠੀਕ।
ਹਾਕਮ ਦਾ ਮੈਂ ਕਿਹਾ ਊਂਠ ਦਿਖਾ ਦਈਏ। ਚੈਨਲ ਤੇ ਲੋਕ ਬਹੁਤ ਪਸੰਦ ਕਰਦੇ ਜੀ ਇਹ ਚੀਜ਼ਾਂ ਦੀ।
ਬਹੁਤ ਜ਼ਿਆਦਾ।
ਹਾਂ, ਤੁਹਾਡਾ ਪਿੰਡ ਬਹੁਤ ਸੋਹਣਾ ਜੀ, ਵੈਸੇ ਆਲੇ ਦੁਆਲੇ ਤਾਂ ਬਹੁਤ ਸੋਹਣਾ ਲੱਗਦਾ।
ਹੁਣ ਤਾਂ ਲੋਕ ਇਹਨਾਂ ਦਾ ਬਹੁਤ ਘੱਟ ਉਹ ਕਰਦੇ, ਪਹਿਲਾਂ ਬਹੁਤ ਉਹ ਕਰੇ ਕਰਦੇ ਸੀ।
ਪਹਿਲਾਂ ਤਾਂ ਬਹੁਤ ਆਉਂਦੇ ਸੀ ਸਾਡੇ ਪਿੰਡ ਮਾ ਤਕਰੀਬਨ।
ਹੁਣ ਤਾਂ ਇਹਨੂੰ ਬਹੁਤ ਘੱਟ ਪੁੱਛਦੇ ਆ।
ਅੱਛਾ।
ਕੰਮ ਹੀ ਨਹੀਂ ਹੈ ਜਿਹੜਾ ਇਹਨਾਂ ਦਾ, ਇਹਨਾਂ ਦਾ ਕੰਮ ਰਹਿ ਗਿਆ ਹੁਣ ਜ਼ਿਆਦਾ ਰਾਜਸਥਾਨ ਮਾ, ਉੱਧਰ ਜ਼ਿਆਦਾ ਇਹਨਾਂ ਦੀ ਵੈਲਿਊ ਹੈ।
ਹਾਂ।
ਕਿ ਉੱਧਰ ਰੇੜੇ ਰੂੜਿਆਂ ਨੂੰ ਰੇਤੇ ਮਾ ਜ਼ਿਆਦਾ ਕੰਮ।
ਆ ਜਿਹੜੇ ਹੋਟਲ ਹੋਟਲ ਖੁੱਲ੍ਹੇ ਚੰਡੀਗੜ੍ਹ, ਉੱਥੇ ਤਾਂ ਘੁਮਾਈ ਜਾਂਦੇ ਇਹ।
ਆਹੋ, ਫਿਲਮਾਂ ਸ਼ੂਟਿੰਗ ਵਾਲੇ ਲੈ ਜਾਂਦੇ ਆ।
ਹਾਂ, ਤੁਹਾਡਾ ਵੀ ਲੈ ਜਾਂਦੇ ਫਿਲਮਾਂ ਵਾਲੇ?
ਪੂਰਾ ਆਏ ਤੇ ਪਿਛਲੇ ਸਾਲ।
ਅੱਛਾ।
ਕਰਤੀ ਜੀ।
ਕਦੇ ਕਦਾਈ ਕੋਈ ਲੈ
ਸਾਡੇ ਕੋਲ ਜਾ ਨਹੀਂ।
ਭੇਜ ਦਿੰਦੇ ਆ ਕਿਸੇ ਨੂੰ।
ਹਾਂ, ਬਣਾ ਦਾਂਗੇ, ਸ਼ੂਟਿੰਗ ਕਰਾ ਦਾਂਗੇ ਤੁਹਾਡੀ।
ਲੈ ਗਏ ਤੇ ਮੇਰੇ ਕੋਲ ਤੇ।
ਹਾਂ।
ਕਈ ਸਾਲ ਹੋ ਗਏ।
ਅੱਛਾ।
ਊਂਟ ਲੈ ਗਏ ਉਹ। ਕਿਰਾਇਆ ਵੀ ਮੈਂ ਦਿੱਤਿਆ ਕੋਲ ਤੇ ਆਪਣੇ।
ਅੱਛਾ, ਫਿਲਮ ਵਾਲੇ?
ਹਾਂ, ਫਿਰ ਛੱਡਣ ਵੀ ਨਹੀਂ ਆਏ, ਉਹ ਇਹੋ ਜਿਹਾ ਬਣਾ ਤਿਆ ਉਹਨੂੰ, ਭੈਣ ਉਹ ਇੰਡ ਪਾ ਪਾ ਕੇ ਵਿਚਾਰੇ ਦਾ ਬੁਰਾ ਹਾਲ।
ਅੱਛਾ, ਆਹ ਵੀ ਕੰਮ ਹੈ ਫਿਲਮ ਵਾਲਿਆਂ ਦਾ, ਹੈਂ? ਪੰਜਾਬੀ ਫਿਲਮ ਵਾਲੇ, ਹਿੰਦੀ ਫਿਲਮ ਵਾਲੇ?
ਪਤਾ ਨਹੀਂ ਕਿਹੜੇ ਦੇ ਜੀ।
ਅੱਛਾ, ਲੈ ਗਏ ਪਰ ਛੱਡ ਕੇ ਨਹੀਂ ਗਏ।
ਪੰਜਾਬੀ ਵਾਲੇ ਦੇ।
ਨਾ, ਪੈਸੇ ਲਿਆ ਕਰੋ ਨਾ ਪੂਰੇ, ਹੈਂ?
ਬਸ ਲੈ ਕੇ ਹੀ ਆਏ ਜੀ ਉੱਥੇ ਦੇ ਜਾ।
ਅੱਛਾ, ਆਪਣਾ ਕਢਾ ਕੇ ਲਿਆਂਦਾ ਹੈ। ਬਾਈ ਜੀ, ਪਿੰਡ ਬਹੁਤ ਸੋਹਣਾ, ਆਲਾ ਦੁਆਲਾ ਇਲਾਕਾ ਸਾਰਾ ਦਿਖਾਇਓ ਜੀ ਪੂਰਾ, ਬੜਾ ਬਹੁਤ ਵਧੀਆ।
ਆਹ ਮੁਸਲਮਾਨਾਂ ਦਾ ਪਿੰਡ ਦਾ ਜੀ, ਆਬਾਦੀ ਦੀ।
ਉੱਪਰ ਵਾਲਾ ਸਾਰਾ?
ਘਰ ਤੇ 40-50 ਘਰ ਤੇ।
ਅੱਛਾ, ਦਿਖਦੇ ਤਾਂ ਹੈ ਨਹੀਂ ਹੁਣ ਘਰ ਕੋਲ, ਹੈ ਨਾ?
47 ਚ ਨਿਕਲ ਗਏ ਤੇ।
ਅੱਛਾ, ਢਹਿ ਢੂਹ ਗਏ ਇਹ?
ਨਹੀਂ, ਉਹ ਨਿਕਲ ਗਏ ਤੇ ਜਾਂ ਹੱਲਿਆਂ ਚ।
ਹਾਂ, ਹੱਲਿਆਂ ਚ ਨਿਕਲ ਗਏ। ਕੋਈ ਰਹਿ ਵੀ ਗਿਆ ਬੁੜਾ ਬੜਾ ਕੋਈ ਕਿ ਨਹੀਂ?
ਨਹੀਂ, ਉਰੇ ਨਹੀਂ ਰਿਹਾ ਕੋਈ।
ਕੋਈ ਬਾਬੇ ਗੱਲਾਂ ਕਰਦੇ 47 ਦੀਆਂ?
ਪਹਿਲੇ ਜਿਹੜੇ ਤੇ ਕਰਦੇ ਤੇ।
ਬਜ਼ੁਰਗ ਵਿਚਾਰੇ ਉਹੀ ਚਲੇ ਗਏ ਜਿਹੜੇ ਹੈ ਤੇ ਜਾਂ।
ਆਪਣੇ ਪਿੰਡ 'ਚ ਕਿੰਨੇ ਕੁ ਬਜ਼ੁਰਗ ਹੈ?
ਆਪਣੇ ਪਿੰਡ ਦਾ ਜੀ ਬਹੁਤ ਘੱਟ ਰਹਿ ਗਏ ਹੁਣ।
ਬਹੁਤ ਘੱਟ।
ਉਹ ਇੱਕ 80 ਸਾਲ ਦੀ ਬੇਬੇ ਨਾਲ ਗੱਲ ਕੀਤੀ ਅਸੀਂ, 90 ਸਾਲ ਦੀ।
ਉਹੀ ਕਹਿੰਦਾ ਜੀ, ਬਹੁਤ ਘੱਟ ਹੈ ਜੀ।
90 ਸਾਲ ਦੀ ਬੇਬੇ ਨਾਲ ਗੱਲ ਕੀਤੀ।
ਉਹ ਪਰੇ ਆ ਜੇ, ਉਹ ਹੈ ਇਹ ਸੋਝੀ ਸਾਰੀ ਮਾੜੀ ਮੋਟੀ ਗਾਹਾਂ ਸਾਡੇ ਘਰਾਂ ਦਾ।
ਲਓ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ। ਹਾਂਜੀ, ਬਹੁਤ ਸੋਹਣਾ ਲੱਗਿਆ ਜੀ, ਇਲਾਕਾ ਬਹੁਤ ਵਧੀਆ। ਅੱਛਾ, ਜਾਨਵਰਾਂ ਜੂਨਵਰਾਂ ਦੀ ਕਿਆ ਸਮੱਸਿਆ ਇੱਥੇ ਤੁਹਾਡੇ?
ਜਾਨਵਰ ਬਥੇਰਾ ਜੀ।
ਕਿਹੜੇ ਕਿਹੜੇ ਜਾਨਵਰ ਹੈ?
ਪੂਰਾ ਜਾਨਵਰ ਇੱਕ ਤਾਂ ਉਹ ਸੂਰ ਕਹਿੰਦੇ ਜਿਹੜੇ ਨੂੰ।
ਅੱਛਾ।
ਇੱਕ ਨੀਲ ਗਊਆਂ ਜੀਆਂ, ਬਾਰੇ ਸਿੰਗੇ ਕਹਿੰਦੇ, ਸਿੰਗਾਂ ਵਾਲੇ ਹੁੰਦੇ, ਇੱਕ ਭੋਡੇ ਜਿਹੇ ਹੁੰਦੇ।
ਅੱਛਾ।
ਜ਼ਿਆਦਾ। ਬਾਕੀ ਹੋਰ ਜਾਨਵਰ ਵੀ ਬਥੇਰੇ ਛੋਟੇ ਮੋਟੇ।
ਫਸਲਾਂ ਫੁਸਲਾਂ ਫਿਰ?
ਫਸਲਾਂ ਮਾਈਆਂ ਨੇ।
ਫਸਲਾਂ ਬਹੁਤ ਆਉਂਦੇ ਜੀ।
ਬਹੁਤ।
ਅੱਛਾ।
ਉਜਾੜਾ ਜ਼ਿਆਦਾ।
ਬਸ ਰਾਖੀ ਨਾਲੇ ਆ ਜਿਹੜਾ ਕੋਈ ਬਚਾਉਣਾ।
ਹਾਂ।
ਉਰੇ ਕਿਹੜਾ ਪਾਣੀ ਪੂਣੀ ਆ, ਮਾੜਾ ਮੋਟਾ ਪਾਣੀ ਆ, ਜਿਹਨੇ ਆਪਣਾ ਬੋਰ ਕਰਾਇਆ ਵਾ।
ਮੋਟਰ ਮਾਟਰ?
ਮੋਟਰਾਂ ਨਹੀਂ, ਉਹ ਛੋਟੀਆਂ ਮੋਟਰਾਂ ਲਵਾਈ ਹੋਈਆਂ ਕਈਆਂ ਨੇ।
ਆਪਣੀਆਂ ਲਵਾਈਆਂ ਹੋਈਆਂ।
ਨਾਲੇ ਇੰਨੀ ਕਿੰਨੀ ਖੇਤੀ ਹੈ, ਥੋੜੀ ਥੋੜੀ ਉਹ ਹੈ।
ਊਂ ਸਰਕਾਰੂ ਪਾਣੀ ਤਾਂ ਆਉਂਦਾ ਇੱਥੇ ਮੇਰੇ ਖਿਆਲ।
ਨਹੀਂ।
ਆਹ ਫਿਰ ਆਹ ਟੈਂਕੀਆਂ ਟੂੰਕੀਆਂ ਜੀਆਂ?
ਬੋਰ ਬਸ ਸਿੱਧਾ ਹੀ ਹੋਇਆ ਵਾ।
ਆਪਣੇ ਕੀਤਾ ਹੋਇਆ, ਆਪਣੇ ਇਕੱਠਿਆਂ ਨੇ ਕੀਤਾ ਪਿੰਡ ਵਾਲਿਆਂ ਨੇ ਕਿ?
ਸਰਕਾਰੀ ਹੈ ਜੀ।
ਸਰਕਾਰੀ ਹੋਏ।
ਅੱਛਾ, ਹੈ ਸਰਕਾਰੀ ਹੋਇਆ ਹੈ।
ਸਾਂਝੀ ਜਗ੍ਹਾ 'ਚ ਹੋਇਆ ਵਾ।
ਸਾਂਝੀ ਜਗ੍ਹਾ 'ਚ ਹੋਇਆ ਵਾ। ਕਿਹੜਾ ਹੋਇਆ ਵਾ ਬੋਰ ਇਹ?
ਆਪਣਾ ਆਪਣਾ ਛੋਟਾ ਹੀ ਹੈ।
ਆਹ?
ਪਾਣੀ ਉੱਪਰ ਹੈ ਜੀ।
ਆਹ ਖੂਹ ਕੋਲ ਉਹ।
ਅੱਛਾ, ਬੰਬੀ ਵਾਲਾ, ਅੱਛਾ, ਖੂਹ ਦੇ ਕੋਲ ਕੀਤਾ। ਆਹ ਖੂਹ ਨੂੰ ਚੱਲਦਾ ਕਰ ਲਓ ਇਹਨੂੰ, ਮਸੀਤ ਵਾਲਾ।
ਜੀ, ਖੂਹ ਤਾਂ ਵੈਸੇ ਹੀ ਬੰਦ ਕਰਿਆ ਵਾ ਹੁਣ ਇਹਦੇ ਕਰਕੇ।
ਚੁੱਲ੍ਹੇ ਹੁਣੀ ਬਾਲ ਦੇਖ ਲਓ।
ਹਾਂ, ਚੁੱਲ੍ਹੇ ਚਾਲੇ ਬਾਲਦੇ ਆ ਜੀ, ਹਾਂ।
ਜਿਹੜਾ ਰਿਕਾਰਡ ਰਹਿੰਦਾ।
ਅੱਛਾ।
ਮੱਕੀ ਦੀ ਰੋਟੀ।
ਹਾਂ।
ਇਹ ਮਾਹਾਂ ਦੀ ਦਾਲ ਰਿਕਾਰਡ ਰਹਿੰਦਾ ਜੀ।
ਮਾਹਾਂ ਦੀ ਦਾਲ ਤੇ ਮੱਕੀ ਦੀ ਰੋਟੀ।
ਮਾਜਰੀ ਵਿੱਚ ਮਸ਼ਹੂਰ ਹੈ।
ਲਓ ਜੀ, ਆਪਾਂ ਸਾਗ ਤਾਂ ਖਾਣ ਆਵਾਂਗੇ ਇਸ ਵਾਰ ਤੁਹਾਡੇ ਕੋਲ ਜੀ। ਹਾਂ, ਨਹੀਂ, ਠੀਕ ਹੈ, ਵਧੀਆ। ਆਹ ਖੂਹ ਜਿਹੜਾ ਮਸੀਤ ਵਾਲਾ ਲੱਗਦਾ, ਇਹਨੂੰ ਚਾਲੂ ਕਰ ਸਕਦੇ ਆਪਾਂ, ਹੈਂ? ਕੀਤਾ ਕਿ ਨਹੀਂ?
ਚਾਲੂ ਹੈ ਜੀ ਇਹ ਤਾਂ।
ਚਾਲੂ ਹੈ, ਚੱਲਦਾ ਇਹ?
ਚੱਲਦਾ ਜੀ ਇਹ ਤਾਂ, ਹਾਂ ਤਾਂ।
ਅੱਛਾ, ਉੱਪਰ ਪਾਣੀ ਹੈ।
ਪਾਣੀ ਇੱਧਰ ਤੇ ਕੱਢੀ ਜਾਂਦੇ, ਇਹ ਤੇ ਕੱਢਦਾ ਨਹੀਂ ਕੋਈ ਤਾਂ।
ਹਾਂ।
ਗੰਦਾ ਜਿਹਾ ਹੋ ਗਿਆ ਥੋੜਾ ਜਿਹਾ।
ਲੋੜ ਪੈਂਦੀ ਹੈ।
ਅੱਜ ਦੇਖੋ, ਹੱਲਿਆਂ ਤੋਂ ਪਹਿਲਾਂ ਦਾ ਬਣਿਆ ਹੋਇਆ ਲੱਗਦਾ ਹੈ।
ਬਹੁਤ ਪੁਰਾਣਾ।
ਹਾਂ, ਬਹੁਤ ਪੁਰਾਣਾ।
ਇਹ ਕਿਹੜਾ ਅੱਜ ਦਾ ਹੈ?
ਇੰਨੇ ਕਹੀਏ ਪਾਣੀ ਉੱਪਰ ਪਿਆ ਉਹਨੇ।
ਉੱਪਰ ਹੈ ਪਾਣੀ, ਹੈ?
ਹੋਰ।
ਜਮੀ ਉੱਪਰ ਹੈ।
ਕਮਾਲ ਹੈ, ਹੈਂ?
ਪਾਣੀ ਦਾ ਤਾਂ ਬਹੁਤ ਉੱਪਰ ਆ, ਐਤਕੀ ਤਾਂ ਮਾੜਾ ਜਿਹਾ ਹੁਣ ਨਾ ਬਰਸਾਤਾਂ ਮੈਂ ਜ਼ਿਆਦਾ ਚੜਿਆ।
ਸਬਮਰਸੀਬਲ ਲਾਇਆ ਹੋਇਆ ਇਹਦੇ ਚ?
ਨਹੀਂ, ਉਹ ਤਾਂ ਉੱਧਰ ਹੈ ਜੀ।
ਉਧਰ ਲਾਇਆ, ਅੱਛਾ, ਬੋਰ ਅਲੱਗ ਲਾਇਆ ਹੋਇਆ। ਇਹਦਾ ਵੀ ਪਾਣੀ ਵਰਤਦੇ ਆ ਬਸ, ਹੈਂ?
ਹਾਂ ਜੀ, ਵਰਤਦੇ ਆ ਜੀ।
ਮੈਸਾਂ ਮੂਸਾਂ, ਡੰਗਰ ਡੁੰਗਰ।
ਕਈ ਵਾਰੀ ਜੇ ਖਰਾਬ ਖਰੂਬ, ਲਾਈਟ ਲੂਟ ਨਾ ਹੋਵੇ ਤਾਂ।
ਅੱਛਾ।
ਸਾਰੇ ਬੰਦੇ ਇੰਨੇ ਵਧੀਆ, ਬਹੁਤ ਬੰਦਿਆਂ ਨੂੰ ਪਿਆਰ ਕਰਦੇ।
ਵੈਸੇ ਆਪ।
ਹਾਂ।
ਬਾਹਰ ਦੇ ਬੰਦੇ ਆਉਂਦੇ ਨਾ, ਆਪਾਂ ਬੰਦੇ, ਸਾਨੂੰ ਪਿਆਰ ਕਰਦੇ ਬੰਦੇ ਬਹੁਤ।
ਇਹਨਾਂ ਨੂੰ ਜਾਣਦੇ ਤੁਸੀਂ? ਨਾਂ ਦੱਸੋ।
ਨਾਂ ਭੁੱਲ ਗਏ ਮੈਂ, ਮਿਲੇ ਤਾਂ ਬਹੁਤ।
ਉਹ ਨਾਂ ਦੱਸ ਤਾਂ ਦਿੱਤਾ ਉਹਨੇ, ਪਿਆਰ ਕਰਦੇ।
ਹਾਂ, ਪਿਆਰ।
ਪਿਆਰਾ ਹੈ। ਇਸ ਇਲਾਕੇ ਦੀ ਪਿਆਰੇ ਸ਼ਖਸੀਅਤ ਹੈ ਇਹ।
ਮੈਂ ਜਾਣਦਾ ਹੀ ਚੰਗੀ।
ਜਿਹੜੇ ਮਰਜ਼ੀ ਪਿੰਡ 'ਚ ਚੱਲ ਜਾਓ, ਪਿਆਰੇ ਦਾ ਨਾਂ ਲੈ ਦਿਓ ਜੀ, ਐਂ ਜਦੇ ਦੇਖ ਲੈਂਦੇ, ਕਹਿੰਦੇ ਪਿਆਰਾ ਆ ਗਿਆ, ਬਸ ਠੀਕ ਹੈ ਜੀ। ਅਸੀਂ ਬਹੁਤ ਵੀਡੀਓ ਸ਼ੂਟ ਕੀਤੇ ਇਹਨਾਂ ਦੀ ਹੈਲਪ ਨਾਲ, ਬਹੁਤ ਜੀ। ਉਹ ਪਿੱਛੇ ਆਪਾਂ ਪਿਛਲੇ ਸਾਲ ਆਏ ਸੀ ਉੱਧਰ।
ਹਾਂਜੀ, ਮਾਜਰੀ ਆਏ ਤੇ ਬਿਸ਼ਨੂੰ ਦੇ ਘਰਾਂ ਬੀਬੀ ਮਾਤਾ ਨੇ ਬਣਾਈ ਤੇ।
ਨਹੀਂ, ਵਧੀਆ ਜੀ।
ਉਹ ਬਣਾਈ ਤੇ ਗਾਹਾਂ ਬੰਦਾ ਰਹਿੰਦਾ ਇੱਕ।
ਉਹੀ ਹੈ 90, 90 ਦੇ ਗੇੜ ਮੰਗੇ।
ਉਹਦੀ ਸ਼ਰੀਫੇ ਦੇ ਵਾਲੇ ਦੀ।
ਹਾਂ, 90 ਦੇ ਗੇੜ 'ਚ ਬਹੁਤ ਵਧੀਆ ਬੇਬੇ ਆ ਉਹ, ਬਹੁਤ ਵਧੀਆ ਬੇਬੇ।
ਅਜੇ ਵੀ ਤੁਰਦੀ ਫਿਰਦੀ ਹੈ।
ਲਾਈਟ ਲੂਟ ਰਾਤ ਨੂੰ ਠੀਕ ਹੈ ਇੱਥੇ ਫਿਰ?
ਹਾਂਜੀ, ਹਾਂਜੀ। ਲਾਈਟ ਹੈਗੀ।
ਅੱਛਾ, ਰੋਪੜ ਰੂਪੜ ਨੂੰ ਜਾਣਾ ਫਿਰ?
ਰੋਪੜ ਨੂੰ ਤਾਂ ਜੀ ਫਿਰ ਉਹਦੇ ਪੁਲੀਆ ਬਣ ਗਿਆ ਜੀ, ਬਸ ਆਹੀ ਪੁਲੀ ਰਹਿ ਗਈ ਜੀ ਇੱਕ।
ਹੁਣ ਤਾਂ ਪੁਲੀਆਂ ਬਣ ਗਈਆਂ ਨਾ। ਨਾਂ ਕੀ ਤੁਹਾਡਾ?
ਨਾਂ ਰਾਮਨਾਥ ਹੈ।
ਰਾਮਨਾਥ ਬਾਪੂ ਜੀ, ਲੈ, ਰੱਬ ਦਾ ਨਾਂ ਹੈ ਜੀ, ਹੈਂ? ਰੱਬ ਵਰਗੀਆਂ ਰੂਹਾਂ, ਰਾਮਨਾਥ ਨਾਂ ਹੈ ਜੀ, ਕਿਆ ਕਹਾਂ ਕਹਿਣੇ ਜੀ। ਤੁਰ ਫਿਰ ਲੈਂਦੇ ਆ?
ਆਹ, ਘੁੰਮ ਆਉਂਦਾ ਮਾੜਾ ਮੋਟਾ।
ਉਮਰ ਕਿੰਨੀ ਹੋ ਗਈ?
ਉਮਰ ਤਾਂ ਜਾ ਰਹੀ 70 ਦੇ ਉੱਪਰ ਹੋ ਗਈ।
70 ਦੇ ਉੱਪਰ ਹੀ ਹੋ ਗਈ, ਹਾਂ। ਠੀਕ ਹੈ, ਫਿਰ ਤਾਂ ਕਾਇਮ ਹੈ।
ਹਾਂ, ਹਾਂ, ਠੀਕ ਹੈ ਜੀ।
ਓਕੇ, ਦਵਾਈ ਬੂਟੀ ਤਾਂ ਨਹੀਂ ਚੱਲਦੀ ਕਿ ਚੱਲਦੀ ਹੈ?
ਚੱਲਦੀ ਜੀ, ਆਹ ਸੱਟ ਲੱਗੀ ਸੀ ਤਾਂ ਹੀ ਚੱਲਦੀ, ਮੈਂ ਸਫ਼ਰ ਕਰਨਾ ਤਾਂ ਨਹੀਂ।
ਅੱਛਾ, ਮੈਸਾਂ ਪਰ ਜਾਂਦੇ ਸੀਗੇ?
ਜਾਂਦਾ ਤਾਂ।
ਅੱਛਾ।
ਮੈਂ ਮੋੜਨ ਲੱਗਿਆ ਤਾਂ।
ਅੱਛਾ।
ਮੈਂ ਨੱਠੇ ਵੇ ਪਰ ਠੋਕਰ ਲੱਗੀ, ਠੋਕਰ ਲੱਗ ਕੇ ਥਾਂ ਵੱਜਿਆ ਪੱਕੀ ਪੱਕੀ।
ਅੱਛਾ।
ਧਰਤੀ ਸੀ।
ਅੱਛਾ।
ਮੈਂ ਪੁੜੇ ਪਰ ਸੱਟ ਲੱਗੀ, ਪੁੜਾ ਤਿੜਕ ਗਿਆ।
ਅੱਛਾ।
ਤਿੜਕ ਗਿਆ ਹੱਡ, ਹਾਂ।
ਪਰ ਫੇਰ ਵੀ ਤੁਸੀਂ ਹਿੰਮਤ ਰੱਖੀ ਹੋਈ ਹੈ।
ਮੈਂ ਮਤਲਬ
ਹਾਂ, ਨਹੀਂ, ਠੀਕ ਹੈ।
ਕਰਿਆ ਜੀ।
ਕਿੰਨੀਆਂ ਮੈਸਾਂ ਲੈ ਕੇ ਜਾਂਦੇ ਸੀਗੇ?
ਛੇ ਜੀ, ਨੌ ਕੁ।
ਅੱਛਾ, ਕਿੱਧਰ ਲੈ ਕੇ ਜਾਂਦੇ ਸੀ?
ਇਹ ਹੇਠ ਨੂੰ ਲੈ ਜਾਂਦੇ ਤੇ ਕੋਟ ਕਣੀ।
ਉਹ ਕੋਟ ਕਨੀ ਹੇਠਾਂ ਦੀ।
ਹਾਂਜੀ।
ਠੀਕ ਹੈ। ਇਲਾਕਾ ਬਹੁਤ ਵਧੀਆ ਤੁਹਾਡਾ ਇਹ। ਬੰਦੇ ਵੀ ਬਹੁਤ ਵਧੀਆ, ਸਾਰੇ ਬਹੁਤ ਵਧੀਆ ਲੱਗੇ, ਨਜ਼ਾਰਾ ਆ ਗਿਆ ਮਿਲ ਕੇ ਸਾਨੂੰ। ਹੈਂ? ਅਸੀਂ ਤਾਂ ਗੱਲਾਂ ਬਾਤਾਂ ਕਰਨ ਆਏ ਆ, ਨਾਲੇ ਇਲਾਕਾ ਦੇਖ ਲਿਆ। ਮੇਰਾ ਕੈਮਰੇ ਤੇ ਆ ਜਿਹੜਾ ਬੰਦਾ ਨਾ ਮੁੰਡਾ, ਭਰਾ ਹੈ ਮੇਰਾ ਇਹ।
ਅੱਛਾ ਜੀ।
ਮੈਂ ਇਹਨੂੰ ਪਿੰਡ ਦਿਖਾ ਕੇ ਲਿਆਉਂਦੇ ਤੁਹਾਨੂੰ ਕਕੌਟ ਮਾਜਰੀ। ਪਹਿਲੀ ਵਾਰ ਆਇਆ, ਕਹਿੰਦਾ ਕਮਾਲ ਹੋ ਗਿਆ, ਕਹਿੰਦਾ ਬਹੁਤ ਸੋਹਣਾ ਲੱਗਿਆ ਇਹਨੂੰ।